ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਸੋਇਆਬੀਨ ਬੜੀਆਂ ਦੀ ਬਹੁਤ ਹੀ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਸਬਜ਼ੀ ਬਣਾਉਣ ਲਈ ਦੋ ਕੱਪ ਸੋਇਆਬੀਨ ਬੜੀਆਂ ਲਈਆਂ। ਬੜੀਆਂ ਨੂੰ ਦਸ ਮਿੰਟ ਗਰਮ ਪਾਣੀ ਵਿੱਚ ਭਿਉਂ ਕੇ ਰੱਖਣ ਤੋਂ ਬਾਅਦ ਮੀਡੀਅਮ ਸੇਕ ਤੇ ਸੱਤ ਅੱਠ ਮਿੰਟ ਉਬਾਲ ਲਵਾਂਗੇ। ਉਬਾਲਣ ਵੇਲੇ ਇਸ ਵਿੱਚ ਅੱਧਾ ਚਮਚ ਨਮਕ ਮਿਲਾ ਦੇਣਾ। ਉਬਾਲਣ ਤੋਂ ਬਾਅਦ ਇਸ ਵਿੱਚੋਂ ਆਪਾਂ ਸਾਰਾ ਪਾਣੀ ਕੱਢ ਦੇਣਾ। ਕੜਾਈ ਵਿੱਚ ਤਿੰਨ ਵੱਡੇ ਚਮਚ ਸਰੋਂ ਦਾ ਤੇਲ ਪਾ ਦੇਵਾਂਗੇ। ਤੇਲ ਗਰਮ ਹੋ ਗਿਆ। ਇੱਕ ਚਮਚ ਜੀਰਾ, ਇੱਕ ਚੁਟਕੀ ਹਿੰਗ, ਇਹਨਾਂ ਨੂੰ ਹਲਕਾ ਜਿਹਾ ਭੁੰਨ ਲਵਾਂਗੇ। ਦੋ ਚਮਚ ਬਰੀਕ ਕੱਟਿਆ ਹੋਇਆ ਅਦਰਕ, ਦੋ ਚਮਚ ਬਰੀਕ ਕੱਟਿਆ ਹੋਇਆ ਲਸਣ, ਇਹਨਾਂ ਨੂੰ ਹਲਕਾ ਭੁੰਨਣ ਤੋਂ ਬਾਅਦ ਦੋ ਬਰੀਕ ਕੱਟੇ ਹੋਏ ਪਿਆਜ਼, ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲੈਣਾ। ਉਹ ਪਿਆਜ਼ ਨੂੰ ਭੁੰਨਣ ਤੋਂ ਬਾਅਦ ਦੋ ਟਮਾਟਰ ਮਿਲਾ ਦੇਵਾਂਗੇ। ਅੱਧਾ ਚਮਚ ਨਮਕ ਮਿਲਾ ਕੇ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਸ ਵਿੱਚ ਦਾ ਚੌਥਾ ਹਿੱਸਾ ਹਲਦੀ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਇੱਕ ਚਮਚ ਧਨੀਆ ਪਾਊਡਰ, ਅੱਧਾ ਚਮਚ ਗਰਮ ਮਸਾਲਾ, ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਥੋੜਾ ਜਿਹਾ ਪਾਣੀ ਪਾ ਕੇ ਮਸਾਲਾ ਆਪਾਂ ਚੰਗੀ ਤਰ੍ਹਾਂ ਭੁੰਨ ਲਿਆ। ਹੁਣ ਇਸ ਵਿੱਚ ਉਬਾਲੇ ਹੋਏ ਸੋਇਆਬੀਨ ਬੜੀ ਪਾ ਦੇਵਾਂਗੇ। ਅੱਧਾ ਕੱਪ ਪਾਣੀ ਮਿਲਾ ਕੇ ਇਸ ਨੂੰ ਤਿੰਨ ਚਾਰ ਮਿੰਟ ਲਈ ਪਕਾ ਲੈਣਾ। ਦੋ ਚਮਚ ਟੋਮੈਟੋ ਸੌਸ, ਇੱਕ ਟਮਾਟਰ, ਹਰਾ ਧਨੀਆ, ਦੋ ਹਰੀ ਮਿਰਚ ਮਿਲਾ ਦੇਵਾਂਗੇ। ਇਸ ਨੂੰ ਦੋ ਤਿੰਨ ਮਿੰਟ ਲਈ ਪਕਾ ਲਵਾਂਗੇ। ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਸਬਜ਼ੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। Thank you.